ਸੀ ਜਿਸ ਸੰਬੰਧੀ ਇਹ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈ, ਕਲੰਦਰਾ ਦਿੱਤਾ ਗਿਆ ਹੈ ਤੇ ਇਹ ਇਸ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਦਿੱਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ law and order the situation ਖਰਾਬ ਨਾ ਹੋਵੇ, ਕੋਈ ਵੀ ਕਿਸੇ ਵੀ ਧਿਰ ਵੱਲੋਂ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ।
ਮੈਂ ਤੁਹਾਡੇ ਨਾਲ ਸਹਿਮਤ ਹੋ ਕੇ ਗੱਲ ਕਰਨਾ ਚਾਹਣਾ।
ਸੋ ਇਸ ਕਰਕੇ ਕਲੰਦਰਾ ਅਸੀਂ ਦਿੱਤਾ ਜੋ ਕਿ ਐਸਡੀਐਮ ਕੋਰਟ 'ਚ ਪੇਸ਼ ਕੀਤਾ।
ਉਹ ਕਹਿ ਰਹੇ ਨੇ ਐਮਐਲਏ ਦੇ ਕਹਿਣ ਤੇ ਹੋਇਆ ਸਾਰਾ ਕੁਝ।
ਸਰ, ਇਹ ਕੀ
ਨਹੀਂ ਜੀ ਨਹੀਂ, ਇਹ ਗੱਲ ਨਹੀਂ ਹੈ।
ਦਰਖਾਸਤ ਐਮਐਲਏ ਵੱਲੋਂ ਸੀ ਜਾਂ ਕਿਸੇ ਹੋਰ ਵੱਲੋਂ ਸੀ?
ਦਰਖਾਸਤ ਇੱਕ ਪ੍ਰਾਈਵੇਟ ਇੰਡੀਵਿਜੂਅਲ ਵੱਲੋਂ ਸੀਗੀ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਕਲੰਦਰਾ ਦਿੱਤਾ।
ਉਹਨਾਂ ਨੇ ਕੋਰਟ ਪੇਸ਼ ਕਰੇ
ਸਰ, ਕੀ ਆਈ ਕੀ ਹੈਗੀ ਹੈ ਦਰਖਾਸਤ? ਆਈ ਕੀ ਹੈਗੀ ਹੈ ਸਰ?
ਜੀ, ਕੋਰਟ 'ਚ ਪੇਸ਼ ਕਰ।
ਸਰ, ਦਰਖਾਸਤ ਆਈ ਕੀ ਹੈ?
ਸਰ, ਦਰਖਾਸਤ 'ਚ ਆਇਆ ਕੀ ਹੈ ਸਰ?
ਆਈ ਕੀ ਹੈਗੀ ਹੈ?
ਦਰਖਾਸਤ ਹੈਗੀ ਹੈ, ਮਨਦੀਪ ਸਿੰਘ ਵੱਲੋਂ ਦਰਖਾਸਤ ਹੈ, ਜਿਸ ਵਿੱਚ ਇਹ ਦੱਸਿਆ ਗਿਆ ਕਿ ਉਹਦੇ ਭਰਾ ਦਾ ਕਤਲ ਹੋਇਆ ਸੀ। ਪੁਰਾਣਾ ਇਨਸੀਡੈਂਟ ਜਿਸ 'ਚ ਕਲੀਅਰ ਕੀਤਾ ਗਿਆ ਕਿ ਉਸ ਦੇ ਕਤਲ ਵਿੱਚ ਗੁਰਪ੍ਰੀਤ ਸੇਖੋਂ ਨਾਲ ਸੰਬੰਧ ਸੀਗਾ ਤੇ ਉਸ ਵੱਲੋਂ ਇਹ ਖਤਰਾ ਜਾਰੀ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਵੀ, ਕਿਉਂਕਿ ਕੈਂਪੇਨਿੰਗ ਜਾਰੀ ਹੈ ਤੇ ਇਲੈਕਸ਼ਨਸ ਹੋਣੇ ਨੇ, ਤੇ ਇਸ ਤਰ੍ਹਾਂ ਦੀ ਕੋਈ ਪੁਰਾਣੀ ਰੰਜਿਸ਼ ਕੱਢੀ ਜਾ ਸਕਦੀ ਹੈ, ਜਿਸ ਕਰਕੇ ਮਾਹੌਲ ਖਰਾਬ ਹੋਣ ਦਾ ਖਤਰਾ ਹੈ।
Gurpreet Sekhon ਨੂੰ ਥਾਣੇ 'ਚ ਬੁਲਾਇਆ ਗਿਆ ਸੀ ਜਾਂ ਲਿਆਂਦਾ ਗਿਆ ਸੀ?
ਬੁਲਾਇਆ ਗਿਆ ਸੀ। ਜਿਸ ਸੰਬੰਧੀ ਇਹ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈ, ਕਲੰਦਰਾ ਦਿੱਤਾ ਗਿਆ ਹੈ ਤੇ ਇਹ ਇਸ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਦਿੱਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ law and order the situation ਖਰਾਬ ਨਾ ਹੋਵੇ, ਕੋਈ ਵੀ ਕਿਸੇ ਵੀ ਧਿਰ ਵੱਲੋਂ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ।
ਮੈਂ ਤੁਹਾਡੇ ਨਾਲ ਸਹਿਮਤ ਹੋ ਕੇ ਗੱਲ ਕਰਨਾ ਚਾਹਣਾ।
ਸੋ ਇਸ ਕਰਕੇ ਕਲੰਦਰਾ ਅਸੀਂ ਦਿੱਤਾ ਜੋ ਕਿ ਐਸਡੀਐਮ ਕੋਰਟ 'ਚ ਪੇਸ਼ ਕੀਤਾ।
ਉਹ ਕਹਿ ਰਹੇ ਨੇ ਐਮਐਲਏ ਦੇ ਕਹਿਣ ਤੇ ਹੋਇਆ ਸਾਰਾ ਕੁਝ।
ਸਰ, ਇਹ ਕੀ
ਨਹੀਂ ਜੀ ਨਹੀਂ, ਇਹ ਗੱਲ ਨਹੀਂ ਹੈ।
ਦਰਖਾਸਤ ਐਮਐਲਏ ਵੱਲੋਂ ਸੀ ਜਾਂ ਕਿਸੇ ਹੋਰ ਵੱਲੋਂ ਸੀ?
ਦਰਖਾਸਤ ਇੱਕ ਪ੍ਰਾਈਵੇਟ ਇੰਡੀਵਿਜੂਅਲ ਵੱਲੋਂ ਸੀਗੀ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਕਲੰਦਰਾ ਦਿੱਤਾ।
ਉਹਨਾਂ ਨੇ ਕੋਰਟ ਪੇਸ਼ ਕਰੇ।
ਸਰ, ਕੀ ਆਈ ਕੀ ਹੈਗੀ ਹੈ ਦਰਖਾਸਤ? ਆਈ ਕੀ ਹੈਗੀ ਹੈ ਸਰ?
ਜੀ, ਕੋਰਟ 'ਚ ਪੇਸ਼ ਕਰ।
ਸਰ, ਦਰਖਾਸਤ ਆਈ ਕੀ ਹੈ?
ਸਰ, ਦਰਖਾਸਤ 'ਚ ਆਇਆ ਕੀ ਹੈ ਸਰ?
ਆਈ ਕੀ ਹੈਗੀ ਹੈ?
ਦਰਖਾਸਤ ਹੈਗੀ ਹੈ, ਮਨਦੀਪ ਸਿੰਘ ਵੱਲੋਂ ਦਰਖਾਸਤ ਹੈ, ਜਿਸ ਵਿੱਚ ਇਹ ਦੱਸਿਆ ਗਿਆ ਕਿ ਉਹਦੇ ਭਰਾ ਦਾ ਕਤਲ ਹੋਇਆ ਸੀ। ਪੁਰਾਣਾ ਇਨਸੀਡੈਂਟ ਜਿਸ 'ਚ ਕਲੀਅਰ ਕੀਤਾ ਗਿਆ ਕਿ ਉਸ ਦੇ ਕਤਲ ਵਿੱਚ ਗੁਰਪ੍ਰੀਤ ਸੇਖੋਂ ਨਾਲ ਸੰਬੰਧ ਸੀਗਾ ਤੇ ਉਸ ਵੱਲੋਂ ਇਹ ਖਤਰਾ ਜਾਰੀ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਵੀ, ਕਿਉਂਕਿ ਕੈਂਪੇਨਿੰਗ ਜਾਰੀ ਹੈ ਤੇ ਇਲੈਕਸ਼ਨਸ ਹੋਣੇ ਨੇ, ਤੇ ਇਸ ਤਰ੍ਹਾਂ ਦੀ ਕੋਈ ਪੁਰਾਣੀ ਰੰਜਿਸ਼ ਕੱਢੀ ਜਾ ਸਕਦੀ ਹੈ, ਜਿਸ ਕਰਕੇ ਮਾਹੌਲ ਖਰਾਬ ਹੋਣ ਦਾ ਖਤਰਾ ਹੈ।
Gurpreet Sekhon ਨੂੰ ਥਾਣੇ 'ਚ ਬੁਲਾਇਆ ਗਿਆ ਸੀ ਜਾਂ ਲਿਆਂਦਾ ਗਿਆ ਸੀ?
ਬੁਲਾਇਆ ਗਿਆ ਸੀ। ਜਿਸ ਸੰਬੰਧੀ ਇਹ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈ, ਕਲੰਦਰਾ ਦਿੱਤਾ ਗਿਆ ਹੈ ਤੇ ਇਹ ਇਸ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਦਿੱਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ law and order the situation ਖਰਾਬ ਨਾ ਹੋਵੇ, ਕੋਈ ਵੀ ਕਿਸੇ ਵੀ ਧਿਰ ਵੱਲੋਂ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ।
ਮੈਂ ਤੁਹਾਡੇ ਨਾਲ ਸਹਿਮਤ ਹੋ ਕੇ ਗੱਲ ਕਰਨਾ ਚਾਹਣਾ।
ਸੋ ਇਸ ਕਰਕੇ ਕਲੰਦਰਾ ਅਸੀਂ ਦਿੱਤਾ ਜੋ ਕਿ ਐਸਡੀਐਮ ਕੋਰਟ 'ਚ ਪੇਸ਼ ਕੀਤਾ।
ਉਹ ਕਹਿ ਰਹੇ ਨੇ ਐਮਐਲਏ ਦੇ ਕਹਿਣ ਤੇ ਹੋਇਆ ਸਾਰਾ ਕੁਝ।
ਸਰ, ਇਹ ਕੀ
ਨਹੀਂ ਜੀ ਨਹੀਂ, ਇਹ ਗੱਲ ਨਹੀਂ ਹੈ।
ਦਰਖਾਸਤ ਐਮਐਲਏ ਵੱਲੋਂ ਸੀ ਜਾਂ ਕਿਸੇ ਹੋਰ ਵੱਲੋਂ ਸੀ?
ਦਰਖਾਸਤ ਇੱਕ ਪ੍ਰਾਈਵੇਟ ਇੰਡੀਵਿਜੂਅਲ ਵੱਲੋਂ ਸੀਗੀ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਕਲੰਦਰਾ ਦਿੱਤਾ।
ਉਹਨਾਂ ਨੇ ਕੋਰਟ ਪੇਸ਼ ਕਰੇ।
ਸਰ, ਕੀ ਆਈ ਕੀ ਹੈਗੀ ਹੈ ਦਰਖਾਸਤ? ਆਈ ਕੀ ਹੈਗੀ ਹੈ ਸਰ?
ਜੀ, ਕੋਰਟ 'ਚ ਪੇਸ਼ ਕਰ।
ਸਰ, ਦਰਖਾਸਤ ਆਈ ਕੀ ਹੈ?
ਸਰ, ਦਰਖਾਸਤ 'ਚ ਆਇਆ ਕੀ ਹੈ ਸਰ?
ਆਈ ਕੀ ਹੈਗੀ ਹੈ?
ਦਰਖਾਸਤ ਹੈਗੀ ਹੈ, ਮਨਦੀਪ ਸਿੰਘ ਵੱਲੋਂ ਦਰਖਾਸਤ ਹੈ, ਜਿਸ ਵਿੱਚ ਇਹ ਦੱਸਿਆ ਗਿਆ ਕਿ ਉਹਦੇ ਭਰਾ ਦਾ ਕਤਲ ਹੋਇਆ ਸੀ। ਪੁਰਾਣਾ ਇਨਸੀਡੈਂਟ ਜਿਸ 'ਚ ਕਲੀਅਰ ਕੀਤਾ ਗਿਆ ਕਿ ਉਸ ਦੇ ਕਤਲ ਵਿੱਚ ਗੁਰਪ੍ਰੀਤ ਸੇਖੋਂ ਨਾਲ ਸੰਬੰਧ ਸੀਗਾ ਤੇ ਉਸ ਵੱਲੋਂ ਇਹ ਖਤਰਾ ਜਾਰੀ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਵੀ, ਕਿਉਂਕਿ ਕੈਂਪੇਨਿੰਗ ਜਾਰੀ ਹੈ ਤੇ ਇਲੈਕਸ਼ਨਸ ਹੋਣੇ ਨੇ, ਤੇ ਇਸ ਤਰ੍ਹਾਂ ਦੀ ਕੋਈ ਪੁਰਾਣੀ ਰੰਜਿਸ਼ ਕੱਢੀ ਜਾ ਸਕਦੀ ਹੈ, ਜਿਸ ਕਰਕੇ ਮਾਹੌਲ ਖਰਾਬ ਹੋਣ ਦਾ ਖਤਰਾ ਹੈ।
ਗੁਰਪ੍ਰੀਤ ਸੇਖੋਂ ਨੂੰ ਥਾਣੇ 'ਚ ਬੁਲਾਇਆ ਗਿਆ ਸੀ ਜਾਂ ਲਿਆਂਦਾ ਗਿਆ ਸੀ?
ਬੁਲਾਇਆ ਗਿਆ ਸੀ, ਜਿਸ ਸੰਬੰਧੀ ਇਹ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈ, ਕਲੰਦਰਾ ਦਿੱਤਾ ਗਿਆ ਹੈ ਤੇ ਇਹ ਇਸ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਦਿੱਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ law and order the situation ਖਰਾਬ ਨਾ ਹੋਵੇ, ਕੋਈ ਵੀ ਕਿਸੇ ਵੀ ਧਿਰ ਵੱਲੋਂ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ।
ਮੈਂ ਤੁਹਾਡੇ ਨਾਲ ਸਹਿਮਤ ਹੋ ਕੇ ਗੱਲ ਕਰਨਾ ਚਾਹਣਾ। ਬਾਅਦ 'ਚ ਕਰਦਾ ਗੱਲ ਤੁਹਾਨੂੰ ਮੈਂ।
ਸੋ ਇਸ ਕਰਕੇ ਕਲੰਦਰਾ ਅਸੀਂ ਦਿੱਤਾ ਜੋ ਕਿ ਐਸਡੀਐਮ ਕੋਰਟ 'ਚ ਪੇਸ਼ ਕੀਤਾ।
ਉਹ ਕਹਿ ਰਹੇ ਨੇ ਐਮਐਲਏ ਦੇ ਕਹਿਣ ਤੇ ਹੋਇਆ ਸਾਰਾ ਕੁਝ।
ਸਰ, ਇਹ ਕੀ
ਨਹੀਂ ਜੀ ਨਹੀਂ, ਇਹ ਗੱਲ ਨਹੀਂ ਹੈ।
ਦਰਖਾਸਤ ਐਮਐਲਏ ਵੱਲੋਂ ਸੀ ਜਾਂ ਕਿਸੇ ਹੋਰ ਵੱਲੋਂ?
ਨਹੀਂ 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 ਹੋਰ
ਦਰਖਾਸਤ ਇੱਕ ਪ੍ਰਾਈਵੇਟ ਇੰਡੀਵਿਜੂਅਲ ਵੱਲੋਂ ਸੀਗੀ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਕਲੰਦਰਾ ਦਿੱਤਾ
ਉਹਨਾਂ ਨੇ ਕੋਰਟ 'ਚ ਪੇਸ਼ ਕਰੇ
ਸਰ, ਕੀ ਆਈ ਕੀ ਹੈਗੀ ਹੈ ਦਰਖਾਸਤ? ਆਈ ਕੀ ਹੈਗੀ ਹੈ ਸਰ?
ਜੀ। ਕੋਰਟ 'ਚ ਪੇਸ਼ ਕਰ।
ਸਰ, ਦਰਖਾਸਤ ਆਈ ਕੀ ਹੈ?
ਸਰ, ਦਰਖਾਸਤ 'ਚ ਆਇਆ ਕੀ ਹੈ ਸਰ?
ਆਈ ਕੀ ਹੈਗੀ ਹੈ?
ਦਰਖਾਸਤ ਹੈਗੀ ਹੈ, ਮਨਦੀਪ ਸਿੰਘ ਵੱਲੋਂ ਦਰਖਾਸਤ ਹੈ, ਜਿਸ ਵਿੱਚ ਇਹ ਦੱਸਿਆ ਗਿਆ ਕਿ ਉਹਦੇ ਭਰਾ ਦਾ ਕਤਲ ਹੋਇਆ ਸੀ। ਪੁਰਾਣਾ ਇਨਸੀਡੈਂਟ ਜਿਸ 'ਚ ਕਲੀਅਰ ਕੀਤਾ ਗਿਆ ਕਿ ਉਸ ਦੇ ਕਤਲ ਵਿੱਚ ਗੁਰਪ੍ਰੀਤ ਸੇਖੋਂ ਨਾਲ ਸੰਬੰਧ ਸੀਗਾ ਤੇ ਉਸ ਵੱਲੋਂ ਇਹ ਖਤਰਾ ਜਾਰੀ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਵੀ, ਕਿਉਂਕਿ ਕੈਂਪੇਨਿੰਗ ਜਾਰੀ ਹੈ ਤੇ ਇਲੈਕਸ਼ਨਸ ਹੋਣੇ ਨੇ, ਤੇ ਇਸ ਤਰ੍ਹਾਂ ਦੀ ਕੋਈ ਪੁਰਾਣੀ ਰੰਜਿਸ਼ ਕੱਢੀ ਜਾ ਸਕਦੀ ਹੈ, ਜਿਸ ਕਰਕੇ ਮਾਹੌਲ ਖਰਾਬ ਹੋਣ ਦਾ ਖਤਰਾ ਹੈ।
ਗੁਰਪ੍ਰੀਤ ਸੇਖੋਂ ਨੂੰ ਥਾਣੇ 'ਚ ਬੁਲਾਇਆ ਗਿਆ ਸੀ ਜਾਂ ਲਿਆਂਦਾ ਗਿਆ ਸੀ?
ਬੁਲਾਇਆ ਗਿਆ ਸੀ, ਜਿਸ ਸੰਬੰਧੀ ਇਹ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈ, ਕਲੰਦਰਾ ਦਿੱਤਾ ਗਿਆ ਹੈ ਤੇ ਇਹ ਇਸ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਦਿੱਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ law and order the situation ਖਰਾਬ ਨਾ ਹੋਵੇ, ਕੋਈ ਵੀ ਕਿਸੇ ਵੀ ਧਿਰ ਵੱਲੋਂ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ।
ਮੈਂ ਤੁਹਾਡੇ ਨਾਲ ਸਹਿਮਤ ਹੋ ਕੇ ਗੱਲ ਕਰਨਾ ਚਾਹਣਾ। ਬਾਅਦ 'ਚ ਕਰਦਾ ਗੱਲ ਤੁਹਾਨੂੰ ਮੈਂ।
ਸੋ ਇਸ ਕਰਕੇ ਕਲੰਦਰਾ ਅਸੀਂ ਦਿੱਤਾ ਜੋ ਕਿ ਐਸਡੀਐਮ ਕੋਰਟ 'ਚ ਪੇਸ਼ ਕੀਤਾ।
ਉਹ ਕਹਿ ਰਹੇ ਨੇ ਐਮਐਲਏ ਦੇ ਕਹਿਣ ਤੇ ਹੋਇਆ ਸਾਰਾ ਕੁਝ।
ਸਰ, ਇਹ ਕੀ
ਨਹੀਂ ਜੀ ਨਹੀਂ, ਇਹ ਗੱਲ ਨਹੀਂ ਹੈ।
ਦਰਖਾਸਤ ਐਮਐਲਏ ਵੱਲੋਂ ਸੀ ਜਾਂ ਕਿਸੇ ਹੋਰ ਵੱਲੋਂ?
ਨਹੀਂ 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 ਹੋਰ
ਦਰਖਾਸਤ ਇੱਕ ਪ੍ਰਾਈਵੇਟ ਇੰਡੀਵਿਜੂਅਲ ਵੱਲੋਂ ਸੀਗੀ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਕਲੰਦਰਾ ਦਿੱਤਾ
ਉਹਨਾਂ ਨੇ ਕੋਰਟ 'ਚ ਪੇਸ਼ ਕਰੇ।
ਸਰ, ਕੀ ਆਈ ਕੀ ਹੈਗੀ ਹੈ ਦਰਖਾਸਤ? ਆਈ ਕੀ ਹੈਗੀ ਹੈ ਸਰ?
ਜੀ। ਕੋਰਟ 'ਚ ਪੇਸ਼ ਕਰ।
ਸਰ, ਦਰਖਾਸਤ ਆਈ ਕੀ ਹੈ?
ਸਰ, ਦਰਖਾਸਤ 'ਚ ਆਇਆ ਕੀ ਹੈ ਸਰ?
ਆਈ ਕੀ ਹੈਗੀ ਹੈ?
ਦਰਖਾਸਤ ਹੈਗੀ ਹੈ, ਮਨਦੀਪ ਸਿੰਘ ਵੱਲੋਂ ਦਰਖਾਸਤ ਹੈ, ਜਿਸ ਵਿੱਚ ਇਹ ਦੱਸਿਆ ਗਿਆ ਕਿ ਉਹਦੇ ਭਰਾ ਦਾ ਕਤਲ ਹੋਇਆ ਸੀ। ਪੁਰਾਣਾ ਇਨਸੀਡੈਂਟ ਜਿਸ 'ਚ ਕਲੀਅਰ ਕੀਤਾ ਗਿਆ ਕਿ ਉਸ ਦੇ ਕਤਲ ਵਿੱਚ ਗੁਰਪ੍ਰੀਤ ਸੇਖੋਂ ਨਾਲ ਸੰਬੰਧ ਸੀਗਾ ਤੇ ਉਸ ਵੱਲੋਂ ਇਹ ਖਤਰਾ ਜਾਰੀ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਵੀ, ਕਿਉਂਕਿ ਕੈਂਪੇਨਿੰਗ ਜਾਰੀ ਹੈ ਤੇ ਇਲੈਕਸ਼ਨਸ ਹੋਣੇ ਨੇ, ਤੇ ਇਸ ਤਰ੍ਹਾਂ ਦੀ ਕੋਈ ਪੁਰਾਣੀ ਰੰਜਿਸ਼ ਕੱਢੀ ਜਾ ਸਕਦੀ ਹੈ, ਜਿਸ ਕਰਕੇ ਮਾਹੌਲ ਖਰਾਬ ਹੋਣ ਦਾ ਖਤਰਾ ਹੈ।
ਗੁਰਪ੍ਰੀਤ ਸੇਖੋਂ ਨੂੰ ਥਾਣੇ 'ਚ ਬੁਲਾਇਆ ਗਿਆ ਸੀ ਜਾਂ ਲਿਆਂਦਾ ਗਿਆ ਸੀ?
ਬੁਲਾਇਆ ਗਿਆ ਸੀ, ਜਿਸ ਸੰਬੰਧੀ ਇਹ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈ, ਕਲੰਦਰਾ ਦਿੱਤਾ ਗਿਆ ਹੈ ਤੇ ਇਹ ਇਸ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਦਿੱਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ law and order the situation ਖਰਾਬ ਨਾ ਹੋਵੇ, ਕੋਈ ਵੀ ਕਿਸੇ ਵੀ ਧਿਰ ਵੱਲੋਂ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ।
ਮੈਂ ਤੁਹਾਡੇ ਨਾਲ ਸਹਿਮਤ ਹੋ ਕੇ ਗੱਲ ਕਰਨਾ ਚਾਹਣਾ। ਬਾਅਦ 'ਚ ਕਰਦਾ ਗੱਲ ਤੁਹਾਨੂੰ ਮੈਂ।
ਸੋ ਇਸ ਕਰਕੇ ਕਲੰਦਰਾ ਅਸੀਂ ਦਿੱਤਾ ਜੋ ਕਿ ਐਸਡੀਐਮ ਕੋਰਟ 'ਚ ਪੇਸ਼ ਕੀਤਾ।
ਉਹ ਕਹਿ ਰਹੇ ਨੇ ਐਮਐਲਏ ਦੇ ਕਹਿਣ ਤੇ ਹੋਇਆ ਸਾਰਾ ਕੁਝ।
ਸਰ, ਇਹ ਕੀ
ਨਹੀਂ ਜੀ ਨਹੀਂ, ਇਹ ਗੱਲ ਨਹੀਂ ਹੈ।
ਦਰਖਾਸਤ ਐਮਐਲਏ ਵੱਲੋਂ ਸੀ ਜਾਂ ਕਿਸੇ ਹੋਰ ਵੱਲੋਂ?
ਨਹੀਂ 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 ਹੋਰ।
ਦਰਖਾਸਤ ਇੱਕ ਪ੍ਰਾਈਵੇਟ ਇੰਡੀਵਿਜੂਅਲ ਵੱਲੋਂ ਸੀਗੀ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਕਲੰਦਰਾ ਦਿੱਤਾ
ਉਹਨਾਂ ਨੇ ਕੋਰਟ 'ਚ ਪੇਸ਼ ਕਰੇ।
ਸਰ, ਕੀ ਆਈ ਕੀ ਹੈਗੀ ਹੈ ਦਰਖਾਸਤ? ਆਈ ਕੀ ਹੈਗੀ ਹੈ ਸਰ?
ਜੀ। ਕੋਰਟ 'ਚ ਪੇਸ਼ ਕਰ।
ਸਰ, ਦਰਖਾਸਤ ਆਈ ਕੀ ਹੈ?
ਸਰ, ਦਰਖਾਸਤ 'ਚ ਆਇਆ ਕੀ ਹੈ ਸਰ?
ਆਈ ਕੀ ਹੈਗੀ ਹੈ?
ਦਰਖਾਸਤ ਹੈਗੀ ਹੈ, ਮਨਦੀਪ ਸਿੰਘ ਵੱਲੋਂ ਦਰਖਾਸਤ ਹੈ, ਜਿਸ ਵਿੱਚ ਇਹ ਦੱਸਿਆ ਗਿਆ ਕਿ ਉਹਦੇ ਭਰਾ ਦਾ ਕਤਲ ਹੋਇਆ ਸੀ। ਪੁਰਾਣਾ ਇਨਸੀਡੈਂਟ ਜਿਸ 'ਚ ਕਲੀਅਰ ਕੀਤਾ ਗਿਆ ਕਿ ਉਸ ਦੇ ਕਤਲ ਵਿੱਚ ਗੁਰਪ੍ਰੀਤ ਸੇਖੋਂ ਨਾਲ ਸੰਬੰਧ ਸੀਗਾ ਤੇ ਉਸ ਵੱਲੋਂ ਇਹ ਖਤਰਾ ਜਾਰੀ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਵੀ, ਕਿਉਂਕਿ ਕੈਂਪੇਨਿੰਗ ਜਾਰੀ ਹੈ ਤੇ ਇਲੈਕਸ਼ਨਸ ਹੋਣੇ ਨੇ, ਤੇ ਇਸ ਤਰ੍ਹਾਂ ਦੀ ਕੋਈ ਪੁਰਾਣੀ ਰੰਜਿਸ਼ ਕੱਢੀ ਜਾ ਸਕਦੀ ਹੈ, ਜਿਸ ਕਰਕੇ ਮਾਹੌਲ ਖਰਾਬ ਹੋਣ ਦਾ ਖਤਰਾ ਹੈ।
ਗੁਰਪ੍ਰੀਤ ਸੇਖੋਂ ਨੂੰ ਥਾਣੇ 'ਚ ਬੁਲਾਇਆ ਗਿਆ ਸੀ ਜਾਂ ਲਿਆਂਦਾ ਗਿਆ ਸੀ?
ਬੁਲਾਇਆ ਗਿਆ ਸੀ, ਜਿਸ ਸੰਬੰਧੀ ਇਹ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈ, ਕਲੰਦਰਾ ਦਿੱਤਾ ਗਿਆ ਹੈ ਤੇ ਇਹ ਇਸ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਦਿੱਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ law and order the situation ਖਰਾਬ ਨਾ ਹੋਵੇ, ਕੋਈ ਵੀ ਕਿਸੇ ਵੀ ਧਿਰ ਵੱਲੋਂ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ।
ਮੈਂ ਤੁਹਾਡੇ ਨਾਲ ਸਹਿਮਤ ਹੋ ਕੇ ਗੱਲ ਕਰਨਾ ਚਾਹਣਾ। ਇੱਕ ਮਿੰਟ, ਮੈਂ ਬਾਅਦ ਚ ਕਰਦਾ ਗੱਲ ਤੁਹਾਨੂੰ ਮੈਂ।
ਸੋ ਇਸ ਕਰਕੇ ਕਲੰਦਰਾ ਅਸੀਂ ਦਿੱਤਾ ਜੋ ਕਿ ਐਸਡੀਐਮ ਕੋਰਟ 'ਚ ਪੇਸ਼ ਕੀਤਾ।
ਉਹ ਕਹਿ ਰਹੇ ਨੇ ਐਮਐਲਏ ਦੇ ਕਹਿਣ ਤੇ ਹੋਇਆ ਸਾਰਾ ਕੁਝ।
ਸਰ, ਇਹ ਕੀ
ਨਹੀਂ ਜੀ ਨਹੀਂ, ਇਹ ਗੱਲ ਨਹੀਂ ਹੈ।
ਦਰਖਾਸਤ ਐਮਐਲਏ ਵੱਲੋਂ ਸੀ ਜਾਂ ਕਿਸੇ ਹੋਰ ਵੱਲੋਂ ਸੀ?
ਨਹੀਂ ਨਹੀਂ ਨਹੀਂ, ਹੋਰ।
ਦਰਖਾਸਤ ਇੱਕ ਪ੍ਰਾਈਵੇਟ ਇੰਡੀਵਿਜੂਅਲ ਵੱਲੋਂ ਸੀਗੀ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਕਲੰਦਰਾ ਦਿੱਤਾ।
ਉਹਨਾਂ ਨੇ ਕੋਰਟ 'ਚ ਪੇਸ਼ ਕਰੇ
ਸਰ, ਕੀ ਆਈ ਕੀ ਹੈਗੀ ਹੈ ਦਰਖਾਸਤ? ਆਈ ਕੀ ਹੈਗੀ ਹੈ ਸਰ?
ਜੀ, ਕੋਰਟ 'ਚ ਪੇਸ਼ ਕਰ।
ਸਰ, ਦਰਖਾਸਤ ਆਈ ਕੀ ਹੈ?
ਸਰ, ਦਰਖਾਸਤ 'ਚ ਆਇਆ ਕੀ ਹੈ ਸਰ?
ਆਈ ਕੀ ਹੈਗੀ ਹੈ?
ਦਰਖਾਸਤ ਹੈਗੀ ਹੈ, ਮਨਦੀਪ ਸਿੰਘ ਵੱਲੋਂ ਦਰਖਾਸਤ ਹੈ, ਜਿਸ ਵਿੱਚ ਇਹ ਦੱਸਿਆ ਗਿਆ ਕਿ ਉਹਦੇ ਭਰਾ ਦਾ ਕਤਲ ਹੋਇਆ ਸੀ। ਪੁਰਾਣਾ ਇਨਸੀਡੈਂਟ ਜਿਸ 'ਚ ਕਲੀਅਰ ਕੀਤਾ ਗਿਆ ਕਿ ਉਸ ਦੇ ਕਤਲ ਵਿੱਚ ਗੁਰਪ੍ਰੀਤ ਸੇਖੋਂ ਨਾਲ ਸੰਬੰਧ ਸੀਗਾ ਤੇ ਉਸ ਵੱਲੋਂ ਇਹ ਖਤਰਾ ਜਾਰੀ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਵੀ, ਕਿਉਂਕਿ ਕੈਂਪੇਨਿੰਗ ਜਾਰੀ ਹੈ ਤੇ ਇਲੈਕਸ਼ਨਸ ਹੋਣੇ ਨੇ, ਤੇ ਇਸ ਤਰ੍ਹਾਂ ਦੀ ਕੋਈ ਪੁਰਾਣੀ ਰੰਜਿਸ਼ ਕੱਢੀ ਜਾ ਸਕਦੀ ਹੈ, ਜਿਸ ਕਰਕੇ ਮਾਹੌਲ ਖਰਾਬ ਹੋਣ ਦਾ ਖਤਰਾ ਹੈ।
ਗੁਰਪ੍ਰੀਤ ਸੇਖੋਂ ਨੂੰ ਥਾਣੇ 'ਚ ਬੁਲਾਇਆ ਗਿਆ ਸੀ ਜਾਂ ਲਿਆਂਦਾ ਗਿਆ ਸੀ?
ਬੁਲਾਇਆ ਗਿਆ ਸੀ, ਜਿਸ ਸੰਬੰਧੀ ਇਹ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈ, ਕਲੰਦਰਾ ਦਿੱਤਾ ਗਿਆ ਹੈ ਤੇ ਇਹ ਇਸ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਦਿੱਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ law and order the situation ਖਰਾਬ ਨਾ ਹੋਵੇ, ਕੋਈ ਵੀ ਕਿਸੇ ਵੀ ਧਿਰ ਵੱਲੋਂ ਕੋਈ ਧੱਕਾ ਨਹੀਂ ਹੋਣ ਦਿੱਤਾ ਜਾਊਗਾ।
ਮੈਂ ਤੁਹਾਡੇ ਨਾਲ ਸਹਿਮਤ ਹੋ ਕੇ ਗੱਲ ਕਰਨਾ ਚਾਹਣਾ। ਇੱਕ ਮਿੰਟ, ਮੈਂ ਬਾਅਦ ਚ ਕਰਦਾ ਗੱਲ ਤੁਹਾਨੂੰ ਮੈਂ।
ਸੋ ਇਸ ਕਰਕੇ ਕਲੰਦਰਾ ਅਸੀਂ ਦਿੱਤਾ ਜੋ ਕਿ ਐਸਡੀਐਮ ਕੋਰਟ 'ਚ ਪੇਸ਼ ਕੀਤਾ।
ਉਹ ਕਹਿ ਰਹੇ ਨੇ ਐਮਐਲਏ ਦੇ ਕਹਿਣ ਤੇ ਹੋਇਆ ਸਾਰਾ ਕੁਝ।
ਸਰ, ਇਹ ਕੀ
ਨਹੀਂ ਜੀ ਨਹੀਂ, ਇਹ ਗੱਲ ਨਹੀਂ ਹੈ।
ਦਰਖਾਸਤ ਐਮਐਲਏ ਵੱਲੋਂ ਸੀ ਜਾਂ ਕਿਸੇ ਹੋਰ ਵੱਲੋਂ ਸੀ?
ਨਹੀਂ ਨਹੀਂ ਨਹੀਂ, ਹੋਰ।
ਦਰਖਾਸਤ ਇੱਕ ਪ੍ਰਾਈਵੇਟ ਇੰਡੀਵਿਜੂਅਲ ਵੱਲੋਂ ਸੀਗੀ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਕਲੰਦਰਾ ਦਿੱਤਾ।
ਉਹਨਾਂ ਨੇ ਕੋਰਟ 'ਚ ਪੇਸ਼ ਕਰੇ।
ਸਰ, ਕੀ ਆਈ ਕੀ ਹੈਗੀ ਹੈ ਦਰਖਾਸਤ? ਆਈ ਕੀ ਹੈਗੀ ਹੈ ਸਰ?
ਜੀ, ਕੋਰਟ 'ਚ ਪੇਸ਼ ਕਰ।
ਸਰ, ਦਰਖਾਸਤ ਆਈ ਕੀ ਹੈ?
ਸਰ, ਦਰਖਾਸਤ 'ਚ ਆਇਆ ਕੀ ਹੈ ਸਰ?
ਆਈ ਕੀ ਹੈਗੀ ਹੈ?
ਦਰਖਾਸਤ ਹੈਗੀ ਹੈ, ਮਨਦੀਪ ਸਿੰਘ ਵੱਲੋਂ ਦਰਖਾਸਤ ਹੈ, ਜਿਸ ਵਿੱਚ ਇਹ ਦੱਸਿਆ ਗਿਆ ਕਿ ਉਹਦੇ ਭਰਾ ਦਾ ਕਤਲ ਹੋਇਆ ਸੀ। ਪੁਰਾਣਾ ਇਨਸੀਡੈਂਟ ਜਿਸ 'ਚ ਕਲੀਅਰ ਕੀਤਾ ਗਿਆ ਕਿ ਉਸ ਦੇ ਕਤਲ ਵਿੱਚ ਗੁਰਪ੍ਰੀਤ ਸੇਖੋਂ ਨਾਲ ਸੰਬੰਧ ਸੀਗਾ ਤੇ ਉਸ ਵੱਲੋਂ ਇਹ ਖਤਰਾ ਜਾਰੀ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਵੀ, ਕਿਉਂਕਿ ਕੈਂਪੇਨਿੰਗ ਜਾਰੀ ਹੈ ਤੇ ਇਲੈਕਸ਼ਨਸ ਹੋਣੇ ਨੇ, ਤੇ ਇਸ ਤਰ੍ਹਾਂ ਦੀ ਕੋਈ ਪੁਰਾਣੀ ਰੰਜਿਸ਼ ਕੱਢੀ ਜਾ ਸਕਦੀ ਹੈ, ਜਿਸ ਕਰਕੇ ਮਾਹੌਲ ਖਰਾਬ ਹੋਣ ਦਾ ਖਤਰਾ ਹੈ।
Gurpreet sekhon ਨੂੰ ਥਾਣੇ 'ਚ ਬੁਲਾਇਆ ਗਿਆ ਸੀ ਜਾਂ ਲਿਆਂਦਾ ਗਿਆ ਸੀ?
ਬੁਲਾਇਆ ਗਿਆ ਸੀ।